ਸਤਿ ਸ਼੍ਰੀ ਅਕਾਲ ਦੋਸਤੋ। ਕੱਲ੍ਹ ਵੀ ਆਪਾਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਕਿ ਮੀਂਹ ਕਾਰਨ ਅਕੈਡਮੀ ਜਾਇਆ ਨਹੀਂ ਜਾਂਦਾ ਤੇ ਘਰੇ practice ਚੱਲ ਰਹੀ ਹੈ ਬੱਚਿਆਂ ਦੀ। ਅੱਜ ਰੱਬ ਕਹਿੰਦਾ ਮੈਂ ਨਹੀਂ ਹਟਣਾ ਤੇ ਸਾਡੇ ਜਵਾਨ ਵੀ ਕਹਿੰਦੇ ਅਸੀਂ ਵੀ ਨਹੀਂ ਹਟਣਾ ਫਿਰ। ਕੱਲ੍ਹ ਤਾਂ ਮੀਂਹ ਰੁਕ ਗਿਆ ਸੀ ਤੇ ਅੱਜ ਪਾਣੀ ਪਾਣੀ ਹੈ ਸਾਰੇ ਪਾਸੇ, ਉਵੇਂ ਹੀ ਮੀਂਹ ਹੋਇਆ ਵਾ, ਅੱਜ ਪੂਰਾ ਪੈ ਰਿਹਾ। ਪਰ ਪਲੇਅਰ ਆਪਣੇ ਡਟੇ ਹੋਏ ਮੀਂਹ ਦੇ ਵਿੱਚ ਹੀ। ਅੱਜ ਇਹਨਾਂ ਨੂੰ ਕਹਿਣ ਦੀ ਵੀ ਲੋੜ ਨਹੀਂ ਪਈ ਕਿ ਆਪਾਂ ਘਰੇ practice ਕਰਨੀ ਆ। ਮੇਰੇ ਆਉਣ ਤੱਕ ਤਾਂ ਜੁੱਪ ਗਏ ਸੀ ਜਵਾਨ। ਤੇ ਅੱਜ ਹੋਰ ਵੀ ਕਮੈਂਟ ਕਰਕੇ ਦੱਸੋ ਬੱਚੇ, ਕਿਹੜੇ ਕਿਹੜਿਆਂ ਨੇ ਇਹ ਮੀਂਹ ਦੇ ਦਿਨਾਂ ਵਿੱਚ ਛੁੱਟੀ ਕੀਤੀ ਆ ਤੇ ਕਿਹੜੇ ਕਿਹੜੇ ਬੱਚਿਆਂ ਨੇ ਗੇਮ ਨੂੰ ਕੈਰੀ ਔਨ ਰੱਖਿਆ। ਬੜੇ ਜਵਾਕ ਤਾਂ ਬਹਾਨਾ ਬਣਾ ਕੇ ਤੇ ਮੋਬਾਈਲਾਂ 'ਚ ਹੀ ਵੜੇ ਬੈਠੇ ਹੁੰਦੇ ਆ। ਇਹ ਵੀ ਜਨੂੰਨ ਹੁੰਦਾ ਇੱਕ ਖੇਡਣ ਦਾ। ਵੇਖੋ। ਸ਼ਾਬਾਸ਼, ਸ਼ਾਬਾਸ਼, ਅਜੇ ਹਫ਼ਤਾ ਹੋਰ ਆ ਮੀਂਹ ਕਹਿੰਦੇ, ਪਰ ਆਪਾਂ ਰੈਸਟ ਨਹੀਂ ਕਰਨੀ ਮੀਂਹ ਦਾ ਕਰਕੇ।